ਮੈਂ ਡਾਕਟਰ ਸੁਨੀਤਾ ਰਾਣੀ, ਪ੍ਰਸਿੱਧ ਖੋਜੀ ਵਿਦਵਾਨ, ਪੰਜਾਬ, ਸ਼੍ਰੀ ਅਨੰਦਪੁਰ ਸਾਹਿਬ ਦੀ ਇਤਿਹਾਸਕ ਪਵਿੱਤਰ ਧਰਤੀ 'ਤੇ ਤੁਹਾਡੇ ਮੁਖਾਤਿਬ ਹੋ ਰਹੀ ਹਾਂ ਜੀ। ਆਵਾਜ਼ ਮਰਦਾਂ ਦੇ ਹੱਕ ਦੀ, ਆਵਾਜ਼ ਮਰਦਾਂ ਦੇ ਹੱਕ ਦੀ ਨਾਲ ਜੁੜੇ ਹੋਏ ਪੰਜਾਬ ਵਾਸੀਓ, ਮੈਂ ਇਹ ਮਹਿਸੂਸ ਕਰਦੀ ਹਾਂ ਕਿ ਇਹ ਆਦਮੀ ਦੀ ਫਿਤਰਤ ਹੈ ਕਿ ਉਹ ਲੱਖ ਦੁੱਖ ਝੱਲ ਕੇ ਵੀ ਆਪਣੇ ਦੁੱਖ ਨੂੰ ਕਦੇ ਆਪਣੇ ਬੁੱਲ੍ਹਾਂ 'ਤੇ ਲੈ ਕੇ ਨਹੀਂ ਆਉਂਦਾ। ਕੋਈ ਬੰਦਾ ਆਪਦੀ ਘਰਵਾਲੀ ਤੋਂ ਦੁਖੀ ਹੋ ਕੇ ਵੀ ਆਪਣਾ ਦੁੱਖ ਬਿਆਨ ਨਹੀਂ ਕਰਦਾ। ਉਸ ਨੂੰ ਲੱਗਦਾ ਹੈ ਕਿ ਉਸਦੀ ਮਰਦਾਨਗੀ 'ਤੇ ਸੱਟ ਆ। ਬਾਕੀ ਉਹ ਘਰਵਾਲੀ ਨੂੰ ਬਹੁਤਾ ਕਰਕੇ ਨਿਆਣਪਣੇ ਵਿੱਚ ਲੈ ਕੇ ਵੀ ਉਹਦਾ ਬਹੁਤ ਜ਼ਿਆਦਾ ਜਿਹੜਾ ਤਸ਼ੱਦਦ ਆ, ਕਈ ਵਾਰ ਉਹ ਅੰਦਰੋਂ ਅੰਦਰ ਪੀ ਵੀ ਜਾਂਦਾ ਹੈ ਕਿ ਅੱਜ ਨਹੀਂ ਕੱਲ੍ਹ ਠੀਕ ਹੋ ਜਾਏਗਾ, ਪਰ ਇਹ ਸਭ ਹੱਦਾਂ ਪਾਰ ਕਰਦੀਆਂ ਜਾ ਰਹੀਆਂ। ਕੋਈ ਟਾਈਮ ਹੁੰਦਾ ਸੀ ਜਦੋਂ ਅਸੀਂ ਕਹਿੰਦੇ ਸੀ, ਅੱਜ ਵੀ ਮਤਲਬ ਬਹੁਤੇ, ਮੈਂ ਸਾਰਾ ਨਹੀਂ ਕਹੂੰਗੀ, ਸਾਰੇ ਵੀ ਜਿਹੜਾ ਖਤਮ ਹੋ ਚੁੱਕਿਆ ਹੈ, ਅਤੇ ਲਾਜ ਸ਼ਰਮ ਜਿਹੜਾ ਹੈ ਉਹ ਤੀਵੀਂ ਦਾ ਗਹਿਣਾ ਸੀ, ਪਰ ਹੁਣ ਇਹ ਲਾਜ ਸ਼ਰਮ ਦੀਆਂ ਜਿਹੜੀਆਂ ਹੱਦਾਂ ਏ ਉਹ ਖਤਮ ਹੋ ਗਈਆਂ ਏ। ਇਹ ਸਾਰਾ ਕੁਛ ਹੁਣ ਆਦਮੀ ਦੇ ਪੱਲੇ ਪੈ ਗਿਆ ਹੈ। ਲਾਜ ਅਤੇ ਸ਼ਰਮ ਜਿਹੜੀ ਆ ਉਹ ਬੰਦਾ ਡੁੱਬਦਾ ਜਾ ਰਿਹਾ ਹੈ, ਆਦਮੀ ਜਿਹੜਾ ਵਰਗ ਹੈ, ਅਤੇ ਉਹ ਇਹਦੇ ਚੱਕਰਾਂ ਵਿੱਚ ਹੀ ਬਹੁਤ ਕੁਛ ਅਣਚਾਹਿਆ ਭੋਗ ਰਿਹਾ ਹੈ ਅਤੇ ਆਪਣਾ ਸਾਰਾ ਕੁਛ ਹੀ ਅੰਦਰ ਅੰਦਰ ਛੁਪਾ ਵੀ ਜਾਂਦਾ ਹੈ। ਉਹਨੂੰ ਇਹ ਲੱਗਦਾ ਹੈ, ਇੱਕ ਤਾਂ ਇਹ ਆ ਪਰਿਵਾਰਕ ਜ਼ਿੰਮੇਵਾਰੀ ਦਾ ਉਹਨੂੰ ਅਹਿਸਾਸ ਹੁੰਦਾ ਹੈ ਬੰਦੇ ਨੂੰ, ਅਤੇ ਦੂਜਾ ਉਹਨੂੰ ਲੱਗਦਾ ਹੈ ਕਿ ਮੈਂ ਇਹ ਕੱਲ੍ਹ ਨੂੰ ਮੇਰੇ 'ਤੇ ਕੋਈ ਕੁਐਸਚਨ ਜਿਹੜਾ ਸਵਾਲੀਆ ਚਿੰਨ੍ਹ ਖੜ੍ਹਾ ਹੋਏਗਾ ਕਿ ਵੀ ਕਿਹੋ ਜਿਹਾ ਮਰਦ ਹੈ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਉਹ ਜਿਹੜਾ ਹੈ ਬਹੁਤ ਜਿਹੜੇ ਦੁੱਖ ਆ ਝੱਲਦਾ ਹੈ, ਤਸ਼ੱਦਦ ਝੱਲਦਾ ਹੈ। ਦੁੱਖ ਤਾਂ ਮੈਂ ਨਹੀਂ ਕਹੂੰਗੀ, ਦੁੱਖ ਤਾਂ ਬਹੁਤ ਸ਼ੋਧ ਛੋਟਾ ਸ਼ਬਦ ਆ, ਮਾੜਾ ਮੋਟਾ ਚੱਲਦਾ ਰਹਿੰਦਾ ਹੈ, ਪਰ ਇਹ ਤਸ਼ੱਦਦ ਹੈ। ਆਪਣਾ ਸਾਰਾ ਕੁਛ ਅੰਦਰ ਹੀ ਛੁਪਾ ਜਾਂਦਾ ਹੈ। ਦੂਜੇ ਪਾਸੇ ਔਰਤ ਆਪਣੇ ਦੁੱਖ ਨੂੰ ਵੱਧ ਚੜ੍ਹ ਕੇ ਬਿਆਨ ਕਰਦੀ ਹੈ। ਮੈਂ ਇਹ ਗੱਲ ਕਹੂੰਗੀ ਵੀ ਜਿਹੜੀਆਂ ਸੁਆਣੀਆਂ ਏ, ਕਿਧਰੇ ਕਿਧਰੇ ਉਹਨਾਂ ਨਾਲ ਜਿਹੜਾ ਦੁਖਾਂਤ ਵਾਪਰਦਾ ਹੈ, ਉਹ ਉਹਨੂੰ ਇੱਕ ਸੀਮਾ ਦੇ ਵਿੱਚ ਲੈ ਕੇ ਚੱਲਦੀ ਹੈ ਅਤੇ ਮੁਕਾਬਲਾ ਮੁਕਾਬਲਾ ਤਾਂ ਉਹ ਮੁਕਾਬਲੇ 'ਚ ਨਹੀਂ ਪੈਂਦੀ ਹੈਗੀ, ਉਹ ਆਪਣੇ ਵਾਤਾਵਰਨ ਨੂੰ, ਪਰਿਵਾਰਕ ਮਾਹੌਲ ਨੂੰ ਠੀਕ ਕਰਨ ਦੇ ਵਿੱਚ ਆਪਣਾ ਮਤਲਬ ਜਿਹੜਾ ਹੈ ਸਹਿਯੋਗ ਪਾਉਂਦੀ ਹੈ ਅਤੇ ਉਹ ਘਰ ਮਤਲਬ ਸੁਲੱਖਣਾ ਵੀ ਹੋ ਜਾਂਦਾ ਹੈ। ਅਤੇ ਜਿਹੜੀਆਂ ਇਹ ਦੂਜੀ ਕਿਸਮ ਦੀਆਂ ਔਰਤਾਂ ਏ, ਔਰਤ ਨਹੀਂ ਕਹੂੰਗੀ, ਇਹ ਤਾਂ ਨਾਰੀ 'ਤੇ ਧੱਬਾ ਹੀ ਆ ਨਾਰੀ ਜਾਤ 'ਤੇ। ਹੁਣ ਦੂਜੇ ਪਾਸੇ ਜਿਹੜੀ ਔਰਤ ਆ ਨਾ, ਆਪਣੇ ਦੁੱਖ ਨੂੰ, ਚਲੋ ਅਸੀਂ ਕਹਿ ਦਿੰਦੇ ਆ, ਵੱਧ ਚੜ੍ਹਾ ਕੇ ਬਿਆਨ ਕਰਦੀ ਆ ਆਪਣੇ ਦੁੱਖ ਨੂੰ, ਕਈ ਵਾਰੀ ਅਤੀ ਹੋ ਜਾਂਦੀ ਹੈ, ਮਗਰਮੱਛ ਦੇ ਸਿਆਸੀ ਅੱਥਰੂ ਵੀ ਰੋਂਦੀ ਹੈ ਅਤੇ ਲੋਕ ਮਰਦ ਨਾਲੋਂ ਔਰਤ 'ਤੇ ਇਤਬਾਰ ਕਰਦੇ ਆ। ਸਿਸਟਮ ਆ ਜਿਹੜਾ ਏ ਉਹ ਮਰਦ ਦੀ ਸੁਣਵਾਈ ਨਹੀਂ ਕਰਦਾ ਅਤੇ ਜਿਹੜਾ ਇਹ ਔਰਤ ਦੇ ਝੂਠੇ ਹੰਝੂਆਂ 'ਤੇ ਇਤਬਾਰ ਕਰਦਾ। ਮਰਦ ਦੇ ਤਾਂ ਜੇ ਪ੍ਰੂਫ ਵੀ ਹੋਣ ਉਹਦੇ ਕੋਲ ਤਾਂ ਉਹਨੂੰ ਵੀ ਇਗਨੋਰ ਮਾਰ ਦਿੰਦੇ ਆ, ਉਹ ਕਹਿੰਦੇ ਇਹ ਮਤਲਬ ਸ਼ੋਅ ਹੀ ਨਹੀਂ ਕਰਦੇ ਹੈਗੇ। ਅਤੇ ਭਾਵੇਂ ਕਿ ਸਤਾਇਆ ਜ਼ਿੰਦਗੀ ਵਿੱਚ ਮਰਦ ਔਰਤ ਹੱਥੋਂ ਜ਼ਿਆਦਾ ਹੁੰਦਾ ਹੈ ਔਰ ਇਹੀ ਵਿਡੰਬਨਾ ਅੱਜ ਦੇ ਸਮਾਜ ਵਿੱਚ ਵਾਪਰ ਵੀ ਰਹੀ ਹੈ। ਸ਼ੁਕਰ ਹੈ ਕਿ ਆਵਾਜ਼ ਮਰਦਾਂ ਦੀ, ਸ਼ੁਕਰ ਹੈ ਕਿ ਆਵਾਜ਼ ਮਰਦਾਂ ਦੀ ਗਰੁੱਪ ਮਰਦ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਂ ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਵੈਸੇ ਹੀ ਆਪਣਾ ਵਰਕ ਕਰਕੇ ਹਟੀ ਸੀ, ਥੋੜ੍ਹਾ ਜਿਹਾ ਕੰਮ ਕਰ ਰਹੀ ਸੀ ਰਿਸਰਚ ਦਾ, ਤੋਂ ਚਲੋ ਫੋਨ ਹੱਥ ਲੱਗਿਆ ਤਾਂ ਮੈਂ ਫੇਸਬੁੱਕ ਓਪਨ ਕਰ ਲਈ ਅਤੇ ਉਹਦੇ ਵਿੱਚੋਂ ਮੈਂ ਇਹ ਜਿਹੜਾ ਲਿੰਕ ਦੇ ਨਾਲ ਜੁੜੀ ਹਾਂ ਅਤੇ ਮੈਨੂੰ ਬਹੁਤ ਮੈਨੂੰ ਐਂ ਲੱਗਦਾ ਸੀ ਕਿ ਮੈਂ ਕਿਧਰੇ ਕਿਧਰੇ ਇਹ ਬੋਲਣ ਦੀ ਕੋਸ਼ਿਸ਼ ਕਰਦੀ ਸੀ ਕਿ ਇਹ ਗਲਤ ਹੋ ਰਿਹਾ ਹੈ, ਕੋਈ ਤਾਂ ਉੱਠਣਾ ਚਾਹੀਦਾ ਨੌਜਵਾਨਾਂ ਨੂੰ, ਪਰ ਇਹ ਮੇਰੀ ਜਿਹੜੀ ਮਨ ਦੀ ਤਮੰਨਾ ਤੀ ਨਾ, ਸ਼ਾਇਦ ਪਰਮਾਤਮਾ ਨੇ ਬਹੁਤ ਛੇਤੀ ਮਤਲਬ ਪੂਰੀ ਕਰ ਰਿਹਾ ਹੈ ਕਿ ਇਹ ਜਿਹੜਾ ਨੌਜਵਾਨ ਵਰਗ ਹੈ ਜਿਹੜਾ ਇਹ ਹੁਣ ਬੋਲਣ ਲੱਗਿਆ ਹੈ ਅਤੇ ਬਹੁਤ ਅੱਛਾ ਲੱਗਿਆ ਮੈਨੂੰ ਇਹ ਚੀਜ਼। ਮੈਂ ਇਸ ਗਰੁੱਪ ਨੂੰ ਬਣਾਉਣ ਵਾਲੇ ਦਾ ਸਭ ਤੋਂ ਪਹਿਲਾਂ ਉਹਨਾਂ ਦਾ ਬਹੁਤ ਸਤਿਕਾਰ ਕਰਦੀ ਹਾਂ ਔਰ ਦਿਲੋਂ ਧੰਨਵਾਦ ਵੀ ਕਰਦੀ ਹਾਂ ਅਤੇ ਸਾਰੇ ਗਰੁੱਪ ਮੈਂਬਰਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ ਵੱਧ ਤੋਂ ਵੱਧ ਮੈਂਬਰ ਨਾਲ ਜੁੜ ਰਹੇ ਹਨ। ਮੈਂ ਇਹ ਚਾਹੁੰਦੀ ਹਾਂ ਕਿ ਗਰੁੱਪ ਸਮਾਜ ਵਿੱਚ ਮਰਦਾਂ ਪ੍ਰਤੀ ਨਕਾਰਾਤਮਕ ਸੋਚ ਬਦਲਣ ਦਾ ਕੰਮ ਕਰੇ। ਇਸ ਜਿਹੜੇ ਗਰੁੱਪ ਦਾ ਜਿਹੜਾ ਮਕਸਦ ਹੈ ਸਾਡਾ ਆਵਾਜ਼ ਮਰਦਾਂ ਦੇ ਹੱਕ ਵਿੱਚ, ਇਹਦਾ ਇੱਕੋ ਮਕਸਦ ਹੈ ਕਿ ਜਿਹੜੀ ਹੈ ਨਕਾਰਾਤਮਕ ਸੋਚ ਨੂੰ ਕੱਢਣਾ ਘਰਾਂ ਵਿੱਚੋਂ, ਅਤੇ ਇਹ ਸੋਚ ਬਦਲਣੀ ਬਹੁਤ ਜ਼ਰੂਰੀ ਹੈ।
ਤਾਂ ਜੋ ਜਿਹੜੇ ਪਰਿਵਾਰ ਹੈ ਬਹੁਤ ਹੀ ਸੁਲੱਖਣੇ ਸੋਹਣੇ ਬਣ ਸਕੇ। ਇਸ ਤੋਂ ਬਿਨਾਂ ਇਸ ਤੋਂ ਪਹਿਲਾਂ ਮਰਦ ਨੂੰ ਆਪਣੇ ਹੱਕ ਬਾਰੇ ਸੁਚੇਤ ਹੋਣ ਦੀ ਲੋੜ ਹੈ, ਪਰ ਇਹ ਤਾਂ ਹੀ ਹੋ ਸਕਦਾ ਹੈ ਜੇਕਰ ਜਿਹੜਾ ਮਰਦ ਹੈ ਪਹਿਲਾਂ ਇਸ ਗਰੁੱਪ ਦਾ ਮਕਸਦ ਹੈ ਕਿ ਜਿਹੜੀ ਹੈ ਨਕਾਰਾਤਮਕ ਸੋਚ ਨੂੰ ਕੱਢਣਾ, ਅਤੇ ਇਹ ਸਾਰਾ ਕੁਛ ਤਾਂ ਹੀ ਹੋਣਾ ਹੈ ਜੇ ਅਸੀਂ ਪਹਿਲਾਂ ਆਪਣੀ ਆਪ ਨੂੰ ਜਿਹੜਾ ਮਰਦ ਵਰਗ ਆ ਉਹ ਸੁਚੇਤ ਕਰੇਗਾ, ਕਿਸੇ ਡਰ ਭੈ ਤੋਂ ਬਾਹਰ ਨਿਕਲੇਗਾ ਅਤੇ ਉਹ ਉਹਨੂੰ ਆਪਣੇ ਅੰਦਰ ਮੈਨੂੰ ਐਂ ਲੱਗਦਾ ਹੁੰਦਾ ਵੀ ਮਤਲਬ ਇਹ ਲੈ ਕੇ ਜਿਹੜਾ ਮਤਲਬ ਮਨ ਦੇ ਵਿੱਚ ਵਿਚਾਰ ਬਾਹਰ ਨਿਕਲਣਾ ਚਾਹੀਦਾ ਕਿ ਮਤਲਬ ਇੱਕ ਅਸੀਂ ਵੀ ਇਨਸਾਨ ਆ, ਕੁਦਰਤ ਦੇ ਬਣਾਏ ਜੀਵ ਹੈ। ਜਦ ਸਾਰੇ ਪਾਸੇ ਬਰਾਬਰ ਦੇ ਹੱਕ ਚੱਲ ਰਹੇ ਆ ਤਾਂ ਮਤਲਬ ਇੱਥੇ ਫਿਰ ਤਸ਼ੱਦਦ ਬੰਦਾ ਹੀ ਕਿਉਂ ਅੰਨ੍ਹਾ ਝੱਲ ਰਿਹਾ ਹੈ? ਇਹਦੇ ਇਸ ਪੱਖ ਨੂੰ ਲੈ ਕੇ ਵੀ ਜਿਹੜਾ ਇੱਕ ਕਾਨੂੰਨ ਜ਼ਰੂਰ ਹੋਣਾ ਚਾਹੀਦਾ ਹੈ। ਅੱਜ ਮਰਦ ਨੂੰ ਸੋਸ਼ਲ ਮੀਡੀਆ 'ਤੇ ਆਉਣ ਦੀ ਬਹੁਤ ਲੋੜ ਹੈ ਜੀ, ਅਤੇ ਆਪਣੇ ਗਿਲਵੇ ਸ਼ਿਕਵੇ ਸਾਰੇ ਪ੍ਰਗਟ ਕਰਨੇ ਚਾਹੀਦੇ।